ਆਹ ਗੱਲ ਜਰਾ ਧਿਆਨ ਨਾਲ ਸੁਣਿਓ।
ਸਿੱਖ ਕੌਮ ਸਿੱਖ ਕੌਮ ਕਹਿੰਦੀ ਹੈ, ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ। ਬੀਬੀ ਕੋ ਤੁਹਾਡੇ ਵੱਲ ਤੁਹਾਡੇ ਹੱਕ ਦੀ ਗੱਲ ਕਰਦਾ ਹੈ। ਸਿੱਖ ਕੌਮ ਕਹਿੰਦੀ ਹੈ, ਆਹ ਰਾਗੀ ਢਾਡੀ ਵੀ ਵੀਰ ਪੜ੍ਹਦੇ ਆ, ਸਿੱਖ ਕੌਮ ਕਹਿੰਦੀ ਆ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ। ਪਚਾਨਵੇਂ ਪਰਸੈਂਟ ਸਿੱਖ ਕੌਮ ਦੇ ਉਂਗਲਾਂ 'ਚ ਮੁੰਦਰੀਆਂ ਧੀਆਂ ਵਾਲਿਆਂ ਦੀਆਂ। ਦਿਓ ਜਵਾਬ, ਤੁਹਾਨੂੰ ਪੁੱਛਦਾ। ਪਾਈਆਂ ਨਾ? ਸੌਦੇ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ। ਕੋਈ ਨਹੀਂ ਬੋਲਦਾ, ਆ ਵੀਰ ਵੀ ਨਹੀਂ ਬੋਲਦੇ। ਤੁਹਾਡੀ ਡਿਊਟੀ ਹੈ, ਤੁਹਾਨੂੰ ਗੁਰੂ ਸਾਹਿਬ ਨੇ ਬਹੁਤ ਸੋਹਣੀ ਸਟੇਜ ਦਿੱਤੀ ਹੈ, ਇਹਨਾਂ ਨੂੰ ਟੋਕਿਆ ਕਰੋ। ਇੱਕ ਚੀਜ਼ ਦਾ ਮਾਣ ਹੈ ਮੈਨੂੰ, ਮੇਰੇ ਬਾਪ ਨੇ ਮੈਨੂੰ ਪੰਜ ਬੰਦਿਆਂ ਨਾਲ ਵਿਆਹਿਆ ਸੀ ਤੇ ਮੈਂ ਉਸ ਪਰਿਵਾਰ ਦਾ ਜਵਾਈ ਹਾਂ ਜਿਨ੍ਹਾਂ ਦੇ ਘਰ ਊਧਮ ਸਿੰਘ ਠਹਿਰਿਆ ਸੀ। ਤੇ ਮੇਰੇ ਬਾਪ ਮੈਨੂੰ ਤੰਗ ਹੀ ਕਰਦਾ ਰਿਹਾ ਵੀਹ ਸਾਲ, ਤੈਨੂੰ ਇੱਕ ਰੁਪਏ ਨਾਲ ਵਿਆਹਿਆ, ਇੱਕ। ਮੈਂ ਕਿਹਾ ਯਾਰ ਕੋਈ, ਮੇਰਾ ਬੇਟਾ ਬਾਰਿਸਟਰ ਬਣ ਗਿਆ ਜੀ ਆਕਸਫੋਰਡ ਤੋਂ, ਤੇ ਮੈਂ ਕਿਹਾ ਹੁਣ ਇਹਦਾ ਵਿਆਹ ਕਰਨਾ ਹੈ ਤੇ ਹੁਣ ਬਾਪ ਬਾਪ ਦੀ ਲੀਹ ਵੀ ਤੋੜ ਦੇਣੀ ਹੈ। ਤੇ ਮੈਂ ਆਪਦੇ ਬੇਟੇ ਨੂੰ ਧੀ ਵਾਲਿਆਂ ਤੋਂ ਇੱਕ ਰੁਪਈਆ ਵੀ ਨਹੀਂ ਲਿਆ। ਚਾਲੀ ਮਿੰਟ ਚ ਪਟਿਆਲੇ ਦੇ ਗੁਰਦੁਆਰੇ ਚੋਂ ਚਾਲੀ ਮਿੰਟ ਚ ਬਾਹਰ। ਤੇ ਉਹਨਾਂ ਨਾਲ ਮੈਂ ਸੌਦਾ ਕਰ ਲਿਆ। ਮੈਂ ਕਿਹਾ ਯਾਰ ਪੰਜ ਬੰਦੇ ਸਾਡੇ ਆਉਣਗੇ ਤੇ ਪੰਜ ਆਉਣਗੇ ਤੁਹਾਡੇ। ਤੇ ਗਿਆਰ੍ਹਵਾਂ ਸੀ ਗਿਆਨੀ ਜੀ ਤੇ ਮੇਰੀ ਵਾਈਫ, ਅਸੀਂ ਛੇ ਹੋਣ ਲੱਗ ਗਏ ਸਾਧ ਸੰਗਤ ਜੀ। ਤੇ ਮੇਰੀ ਵਾਈਫ ਕਹਿੰਦੀ ਮੈਂ ਘਰ ਰਹੂੰਗੀ। ਮੇਰੀ ਵਾਈਫ ਮੇਰੇ ਬੇਟੇ ਦੇ ਵਿਆਹ ਤੇ ਨਹੀਂ ਆਈ। ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਪਰ ਅਸੀਂ ਆਪਦੇ ਅਸੂਲ ਨਹੀਂ ਤੋੜੇ। ਸਿੱਖ ਕੌਮ ਨੂੰ ਮਹਿੰਗੇ ਵਿਆਹਾਂ ਨੇ ਮਾਰਤਾ ਤੇ ਭੋਗ ਮੰਗਣਿਆਂ ਨੇ ਮਾਰਤਾ। ਕੋਈ ਨਹੀਂ ਬੋਲਦਾ। ਮੈਨੂੰ ਅੱਜ ਦੁੱਖ ਹੈ, ਤੁਹਾਡੇ ਚੋਂ ਇੱਕ ਬੰਦਾ ਵੀ ਨਹੀਂ ਜਿਹਨੇ ਪੰਜ ਬੰਦਿਆਂ ਨਾਲ ਔਲਾਦ ਵਿਆਹੀ ਹੋਵੇ। ਕਿਉਂ ਮੰਗਦੇ ਆ ਫਿਰ ਅਕਾਲ ਪੁਰਖ ਤੋਂ? ਉਹ ਤਾਂ ਦੇ ਕੇ ਨਹੀਂ ਪਛਤਾਉਂਦਾ। ਧੀ ਵਾਲੇ ਨੂੰ ਨੀਂਦ ਨਹੀਂ ਆਉਂਦੀ ਜਦੋਂ ਕਹਿ ਦਿੰਦੇ ਆ ਹਜ਼ਾਰ ਬੰਦਾ ਆਉਣਾ, ਆਉ ਨੀਂਦ ਨੀਂਦ ਨਹੀਂ ਆਉਂਦੀ। ਇਸੇ ਕਰਕੇ ਦੁਨੀਆ ਕਹਿੰਦੀ ਹੈ ਸਾਡੇ ਧੀ ਨਾ ਹੋਵੇ। ਉਸੇ ਕਰਕੇ ਕੋਈ ਪੱਥਰ ਕਹਿੰਦਾ। ਇੱਕ ਵਾਰ ਇੰਗਲੈਂਡ ਦੀ ਸੁਣ ਲਓ, ਸਾਡੇ ਉੱਥੇ ਕੈਂਸਰ ਰਿਸਰਚ ਦੇ ਵਿੱਚ ਮੀਟਿੰਗ ਸੀ ਤੇ ਮੈਨੂੰ ਕੁਲਵੰਤ ਸਿੰਘ ਨਾਂ ਘੱਟ ਹੀ ਲੈਂਦੇ ਆ, ਕਹਿੰਦੇ ਕੈਂਸਰ ਵਾਲਾ। ਦੋ ਬੀਬੀਆਂ ਬੈਠੀਆਂ, ਮੈਂ ਉਹਨਾਂ ਨੂੰ ਫਤਿਹ ਬੁਲਾਈ। ਮੈਂ ਕਿਹਾ ਮਾਤਾ ਜੀ ਤੁਸੀਂ ਠੀਕ ਹੋ? ਕਹਿੰਦੀਆਂ ਹਾਂ ਪੁੱਤ। ਕਹਿੰਦੀ ਸਾਡੀ ਨੂੰਹ ਨੂੰ ਇੱਥੇ ਬੱਚਾ ਹੋਣ ਵਾਲਾ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਹਸਪਤਾਲ ਹੈ, ਘਬਰਾਓ ਨਾ ਤੁਸੀਂ, ਚਿੰਤਾ ਨਾ ਕਰੋ, ਵਧੀਆ ਡਾਕਟਰ ਹੈ ਇੱਥੇ। ਕਹਿੰਦੀ ਨਹੀਂ, ਸਾਡੇ ਅੱਗੇ ਇੱਕ ਪੋਤੀ ਹੈ, ਕਿਤੇ ਇੱਕ ਪੱਥਰ ਹੋਰ ਨਾ ਆ ਜੇ। ਸੁਣਿਓ, ਉਹ ਘੰਟਾ ਕੁ ਸਾਡੀ ਮੀਟਿੰਗ ਚੱਲੀ, ਜੋ ਵਾਪਸ ਮੁੜ ਕੇ ਆਇਆ ਤੇ ਬੇਬੇ ਫੇਰ ਬੈਠੀ। ਮੈਂ ਕਿਹਾ ਮਾਤਾ ਜੀ ਤੁਹਾਡੀ ਨੂੰਹ ਰਾਣੀ ਠੀਕ ਹੈ? ਕਹਿੰਦੇ ਪੁੱਤ ਉਹ ਤਾਂ ਠੀਕ ਹੈ, ਸਾਡੇ ਇੱਕ ਪੱਥਰ ਹੋਰ ਆ ਗਿਆ। ਮੈਥੋਂ ਫਿਰ ਰਿਹਾ ਨਾ ਗਿਆ, ਕਿਉਂਕਿ ਸਾਡਾ ਪਿੰਡ ਰਾਊਕੇ ਕਮਲੇ ਆ। ਮੈਂ ਕਿਹਾ ਮਾਂ ਤੂੰ ਵੱਡਾ ਪੱਥਰ ਹੈ, ਤੂੰ ਵੀ ਧੀ ਸੀ ਕਿਸੇ ਵੇਲੇ ਕਿਸੇ ਦੀ, ਠੀਕ ਹੈ। ਅਸੀਂ ਧੀਆਂ ਦਾ ਵੀ ਸਤਿਕਾਰ ਕਰਿਆ ਕਰੀਏ। ਸਾਧ ਸੰਗਤ ਜੀ, ਜਿਸ ਦਿਨ ਧੀ ਜੰਮਦੀ ਹੈ ਉਸੇ ਦਿਨ ਤੋਂ ਮਾਂ-ਬਾਪ ਤਾਂ ਹੀ ਉਦਾਸ ਹੋ ਜਾਂਦੇ ਆ ਕਿ ਧੀਆਂ ਦੇ ਦੁੱਖ ਬਹੁਤ ਹੈ। ਸਾਡੇ ਐਨ ਆਰ ਆਈ ਆਉਂਦੇ ਆ, ਵਿਆਹ ਕੇ ਲੈ ਜਾਂਦੇ ਆ, ਛੱਡ ਦਿੰਦੇ ਆ। ਸਿੱਖ ਕੌਮ ਦਾ ਡਾਈਵੋਰਸ ਰੇਟ ਸੰਤਾਲੀ ਪਰਸੈਂਟ ਹੈ ਇਸ ਵੇਲੇ। ਤੇ ਪਿੱਛੇ ਚਲੇ ਜਾਓ, ਸਾਡੀ ਮਾਸੀ ਭੂਆ ਦਾ ਕਦੇ ਤਲਾਕ ਹੋਇਆ ਸੀ? ਜਿਹਦੀ ਚਾਰ ਲਾਵਾਂ ਦੇ ਵਿੱਚ ਬਾਂਹ ਫੜ ਲਈ ਆਪਾਂ ਕਦੇ ਨਹੀਂ ਛੱਡਦੇ ਸੀ, ਠੀਕ ਹੈ। ਅਸੀਂ ਇੰਨੇ ਫੇਲ ਹੋ ਗਏ।
ਤੇ ਮੈਨੂੰ ਇੱਕ ਡਾਕੂਮੈਂਟਰੀ ਬਣੀ, ਉਹ ਕਹਿੰਦੇ ਯਾਰ ਤੁਸੀਂ ਢੋਲਕੀਆਂ ਬਹੁਤ ਕੁੱਟਦੇ ਆ ਤੇ ਗੁਰੂ ਦੀ ਗੱਲ ਕੋਈ ਨਹੀਂ ਮੰਨਦੇ। ਮੈਂ ਕਿਹਾ ਦੱਸ। ਕਹਿੰਦਾ ਜਿੱਦਣ ਕੁੜੀ ਜੰਮੀ ਉਦਣ ਤੂੰ ਸਿਰ ਸਿੱਟ ਲਿਆ। ਮੈਂ ਕਿਹਾ ਠੀਕ ਹੈ। ਫਿਰ ਕਹਿੰਦਾ ਉਹਦਾ ਵਿਆਹ ਹੋਇਆ, ਉਹਨਾਂ ਨੇ ਦਾਜ ਮੰਗ ਲਿਆ, ਤੂੰ ਸਿਰ ਫੇਰ ਸੁੱਟ ਲਿਆ। ਫਿਰ ਉਹ ਵਿਆਹੀ ਗਈ, ਕੁੜੀ ਚਲੀ ਗਈ, ਉਹਦੇ ਦੋ ਧੀਆਂ ਹੋ ਗਈਆਂ, ਸੱਸ ਕਹਿੰਦੀ ਮੁੰਡਾ ਲਿਆ। ਫਿਰ ਗੁਰੂ ਨਾਨਕ ਦੇਵ ਜੀ ਦਾ ਆਪਾਂ ਪਵਿੱਤਰ ਸ਼ਬਦ ਪੜ੍ਹਦੇ ਹਾਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ। ਬਾਬੇ ਨਾਨਕ ਨੇ ਪੰਜ ਸੌ ਸਾਲ ਪਹਿਲਾਂ ਲਿਖ ਗਏ ਵੀ ਔਰਤ ਨੂੰ ਮਾੜਾ ਨਾ ਕਹੋ, ਉਹ ਜਨਨੀ ਹੈ। ਫਿਰ ਕੈਂਸਰ ਨੇ ਵੀ ਨਹੀਂ ਬਖਸ਼ਿਆ ਉਹਨੂੰ ਔਰਤ ਨੂੰ, ਕਿਉਂਕਿ ਮੇਰੀ ਮਾਂ ਨੇ ਮੈਨੂੰ ਨੌਂ ਮਹੀਨੇ ਪੇਟ 'ਚ ਰੱਖਿਆ ਸੀ ਨਾ। ਛਾਤੀ ਦਾ ਕੈਂਸਰ ਤੇ ਬੱਚੇਦਾਨੀ ਦਾ ਔਰਤ ਨੂੰ ਹੀ ਚੁੰਬੜਦਾ। ਫਿਰ ਉਹ ਚਾਲੀ ਪੰਤਾਲੀ ਸਾਲ ਤੇ ਉਹ ਮਾਂ ਨੂੰ, ਮੇਰੀ ਭੈਣ ਨੂੰ ਕੈਂਸਰ ਤੇ ਘੇਰ ਲੈਂਦਾ। ਫਿਰ ਉਹ ਮਰ ਜਾਂਦੀ ਹੈ ਕੰਮ ਕਰਦੀ ਕਰਦੀ, ਸ਼ਾਇਦ ਸ਼ਰਾਬੀ ਹਸਬੈਂਡ ਤੋਂ ਕੁੱਟ ਵੀ ਖਾਂਦੀ ਹੈ। ਮੰਨੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ, ਕੁੱਟ ਵੀ ਖਾਂਦੀ ਹੈ, ਮਰ ਜਾਂਦੀ ਹੈ। ਤੇ ਮੈਨੂੰ ਕਿਸੇ ਨੇ ਕਿਹਾ ਵੀ ਡੈੱਡ ਬੋਡੀ ਦੀਆਂ ਅੱਖਾਂ ਕਿਉਂ ਖੁੱਲੀਆਂ ਰਹਿ ਜਾਂਦੀਆਂ? ਕਈ ਕਈ ਔਰਤ ਨਾ ਮਰ ਜਾਂਦੀ ਹੈ, ਅੱਖਾਂ ਖੁੱਲੀਆਂ ਰਹਿ ਜਾਂਦੀਆਂ। ਫਿਰ ਮੈਂ ਜਵਾਬ ਦਿੱਤਾ, ਫਿਰ ਉਹ ਆਪਦਾ ਕਫਨ ਵੀ ਪੇਕਿਆਂ ਤੋਂ ਉਡੀਕਦੀ ਆ। ਵਾਹ ਸਿੱਖ ਕੌਮ ਦੇ ਵਾਰਸੋ, ਅਖੀਰਲੇ ਕੱਪੜੇ ਵੀ ਉੱਥੋਂ ਆਉਂਦੇ ਆ ਜਿੱਥੋਂ ਦਾਜ ਲਿਆ ਸੀਗਾ। ਮੈਂ ਆਪਦੀ ਵਾਈਫ ਦੇ ਪੰਜ ਮੀਟਰ ਲੱਠਾ ਨਹੀਂ ਪਾ ਸਕਦਾ। ਗਿਆਨੀ ਜੀ, ਆਹ ਹਾਲਤ ਹੈ ਸਿੱਖ ਕੌਮ ਦੀ, ਅਖੀਰਲੇ ਕੱਪੜੇ ਔਰਤ ਦੇ ਉੱਥੋਂ ਹੀ ਆਉਂਦੇ ਆ ਜਿੱਥੋਂ ਦਾਜ ਲਿਆ ਸੀਗਾ। ਵਾਹ, ਮੈਂ ਕਹਿੰਦਾ ਤੁਹਾਡੇ ਕੋਲੇ ਕੋਈ ਹੱਕ ਨਹੀਂ ਗੁਰੂ ਗ੍ਰੰਥ ਸਾਹਿਬ ਰੱਖਣਾ ਜੇ ਗੁਰੂ ਦੀ ਗੱਲ ਨਹੀਂ ਮੰਨਣੀ। ਤੇ ਬਾਬੇ ਨਾਨਕ ਨੇ ਉਸ ਵੇਲੇ ਸਤੀ ਪ੍ਰਥਾ ਬੰਦ ਕੀਤੀ। ਇਹ ਵੀ ਸਾਡੇ ਸਮਾਜ ਦੇ ਉੱਤੇ ਕਲੰਕ ਹੈ, ਕੈਂਸਰ ਹੈ, ਇਹ ਆਪਾਂ ਠੀਕ ਕਰ ਸਕਦੇ ਹਾਂ। ਥੋੜੇ ਜਿਹੇ ਜ਼ਿੰਮੇਦਾਰ ਨਾਗਰਿਕ ਬਣੋ, ਇਹ ਤੋਂ ਮੰਗਿਆ ਕਰੋ, ਬਹੁਤ ਕੁਝ ਦੇ ਦਿੰਦਾ। ਮੈਂ ਜਦੋਂ ਦਾ ਕੈਂਸਰ ਨਾਲ ਕੰਮ ਕਰਨ ਲੱਗਿਆ, ਪਤਾ ਨਹੀਂ ਕਿੱਥੋਂ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ। ਮੈਂ ਆਪਦੇ ਕਦੇ ਕਾਰੋਬਾਰ ਦੇਖਿਆ ਵੀ ਨਹੀਂਗਾ, ਪਰ ਉਹ ਆਪੇ ਹੀ ਛੱਡਦਾ ਨੱਕੇ, ਜਿਵੇਂ ਧੰਨੇ ਭਗਤ ਦੇ ਛੱਡਦਾ ਸੀ। ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਠੀਕ ਆ। ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਗੱਲਾਂ ਚੁੱਭ ਗਈਆਂ ਹੋਣਗੀਆਂ, ਪਰ ਮਿੱਤਰੋ ਕਰੇਲਾ ਚੰਗਾ ਹੁੰਦਾ ਸ਼ੂਗਰ ਦੀ ਬਿਮਾਰੀ।